ਅੱਜ ਸਵੇਰ ਤੋਂ ਇੱਕ faridkot ਦੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਵਾਇਰਲ ਹੋ ਰਹੀ ਹੈ ਵੀ faridkot ਦੇ ਘੱਟ ਤੋਂ ਘੱਟ 1000 ਵਿਅਕਤੀਆਂ ਨੂੰ ਲੱਖਾਂ ਰੁਪਏ ਦਾ 5 ਦੇ ਕਰੀਬ ਕੰਪਨੀਆਂ ਜੋ ਚੂਨਾ ਲਾ ਕੇ ਫਰੋਡ ਭੱਜ ਚੁੱਕੀਆਂ।
ਉਹਦੇ 'ਚ ਮੈਨੂੰ ਮੈਸੇਜ ਕਿਸੇ ਯਾਰ ਦੋਸਤ ਨੇ ਪਾਇਆ ਸੀਗਾ ਕਿ ਇਹ ਐਪਲੀਕੇਸ਼ਨ ਡਾਊਨਲੋਡ ਕਰੋ ਅਤੇ ਇੰਨੇ ਪੈਸੇ ਇਹਦੇ 'ਚ ਆਪਾਂ ਨੂੰ ਪਾਉਣੇ ਪੈਂਦੇ ਹੈਗੇ। ਮਿਨੀਮਮ ਅਮਾਊਂਟ ਸੀ ਉਹਦੀ ਕੋਈ 6000 ਰੁਪਈਆ। ਮੈਂ ਅਤੇ ਮੇਰੇ ਇੱਕ ਖਾਸ ਮਿੱਤਰ ਨੇ ਉਹਦੇ ਵਿੱਚ ਅਸੀਂ 10,000 ਰੁਪਈਆ ਦੋਵਾਂ ਨੇ ਇਨਵੈਸਟ ਕੀਤਾ। ਉਹ ਡੇਲੀ ਦਾ ਕੋਈ 400 ਰੁਪਈਆ ਆ ਰਿਹਾ ਸੀ ਉਹਦੇ 'ਚੋਂ ਅਤੇ ਅਸੀਂ ਕਢਵਾ ਲੈਂਦੇ ਸੀ ਥੋੜ੍ਹੀ ਦੇਰ ਬਾਅਦ। ਫਿਰ ਸਾਨੂੰ ਥੋੜ੍ਹਾ ਲਾਲਚ ਜਾਗ ਗਿਆ। ਜਦੋਂ ਅਸੀਂ ਜ਼ਿਆਦਾ ਪੈਸੇ ਇਨਵੈਸਟ ਕੀਤੇ, ਪੈਸੇ ਆ ਰਹੇ ਸੀਗੇ ਪਰ ਉਹ ਕਢਵਾਏ ਨਹੀਂ ਜਾ ਰਹੇ ਸੀਗੇ। ਅਤੇ ਉਸ ਦੇ ਨਾਲ ਦੀਆਂ ਹੀ ਚਾਰ ਐਪਲੀਕੇਸ਼ਨਾਂ ਹੋਰ ਆ ਗਈਆਂ ਉਸੇ ਟਾਈਮ ਹੀ। ਅਸੀਂ ਉਹਨਾਂ 'ਚ ਵੀ ਪੈਸੇ ਲਾਏ, ਕਿਸੇ 'ਚ 5000 ਲਾ ਤਾ, ਕਿਸੇ 'ਚ 3000 ਲਾ ਤਾ, ਕਿਸੇ 'ਚ ਕੁਛ ਲਾ ਤਾ। ਉਹਨਾਂ ਐਪਲੀਕੇਸ਼ਨਾਂ 'ਚ ਉਹਨਾਂ ਲਿਖਿਆ ਹੁੰਦਾ ਸੀ ਕਿ ਇਹ ਜਹਾਜ਼ਾਂ ਦੀ ਕੰਪਨੀ ਹੈ, ਇਹ ਫਲਾਣੇ ਕੰਪਨੀ ਹੈ, ਕੰਬਲਾਂ ਦੀ ਕੰਪਨੀ ਹੈ, ਤੁਸੀਂ ਇਨਵੈਸਟ ਕਰੋ ਅਤੇ ਅਸੀਂ ਤੁਹਾਨੂੰ ਦਿਆਂਗੇ ਫਾਇਦਾ।
ਕਿੰਨੇ ਕੁ ਪੈਸੇ ਆ ਤੇ faridkot ਦੇ ਤੁਹਾਨੂੰ ਲੱਗਦਾ ਕਿੰਨੇ ਕੁ ਨੌਜਵਾਨ ਹੋਣਗੇ ਇਹਦੇ ਨਾਲ ਜੁੜੇ ਆ?
ਲਗਭਗ ਮੇਰੀ ਨਿਗਾਹ 'ਚ ਸਾਡੇ WhatsApp 'ਤੇ 10 ਗਰੁੱਪ ਸੀਗੇ, ਹਰੇਕ ਗਰੁੱਪ 'ਚ 300 400 ਜਣਾ ਹੈਗਾ ਸੀਗਾ। ਸਾਡੇ faridkot ਦੇ ਮੈਨੂੰ ਬਹੁਤ ਸੁਣਨ 'ਚ ਆਇਆ ਹੈਗਾ, ਆੜ੍ਹਤੀਆਂ ਨੇ ਕਾਫੀ ਲੱਖਾਂ ਰੁਪਈਏ ਲਾਏ ਸੀਗੇ ਅਤੇ ਉਹ ਸਾਰੇ ਫਸੇ ਹੋਏ ਉਹਨਾਂ ਦੇ। ਉਹ ਸਾਨੂੰ ਬਕਾਇਦਾ ਸਕਰੀਨਸ਼ਾਟ ਭੇਜਦੇ ਵੀ ਆਹ ਦੇਖੋ 10 ਲੱਖ ਰੁਪਈਆ ਅੱਜ ਕਿਸੇ ਨੇ ਪਾਇਆ ਹੈਗਾ, ਅੱਜ 5 ਲੱਖ ਰੁਪਈਆ ਪਾਇਆ ਕਿਸੇ ਨੇ। ਅਸੀਂ ਉਹ ਵੇਖ ਕੇ ਸਾਨੂੰ ਜੋਸ਼ ਆ ਜਾਂਦਾ ਸੀਗਾ ਕਿ ਚੱਲ ਵੀ ਪੈਸੇ ਤਾਂ ਬਣਦੇ ਪਏ ਹੈਗੇ ਆ, ਚਲੋ ਅੱਜ ਨਹੀਂ ਤਾਂ ਕੱਲ੍ਹ ਨੂੰ ਨਿਕਲ ਜਾਣਗੇ। ਪਰ ਅਸੀਂ ਇਹ ਨਹੀਂ ਸੋਚਿਆ ਸੀਗਾ ਕਿ ਇਸ ਤਰ੍ਹਾਂ ਅਸੀਂ ਠੱਗੀ ਦਾ ਸ਼ਿਕਾਰ ਹੋ ਜਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F news Punjab ਤੇ ਮੈਂ ਤੁਹਾਡਾ ਆਪਣਾ ਜਗਦੀਸ਼ ਬਾਂਬਾ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। faridkot 'ਤੇ ਫੇਰ ਕੁਝ ਠੀਕ ਨਹੀਂਗਾ। ਪੰਜਾਬ ਲੈਵਲ ਤੇ ਕੁਝ ਫਰਜ਼ੀ ਕੰਪਨੀਆਂ ਹੈ ਜੋ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ ਆਪਦੇ ਝਾਂਸੇ 'ਚ ਲੈ ਕੇ ਲੁੱਟ ਦਾ ਸ਼ਿਕਾਰ ਬਣਾਉਂਦੀਆਂ। ਤੇ ਇਸੇ ਤਰ੍ਹਾਂ ਦੀਆਂ ਕੰਪਨੀਆਂ ਦਾ ਅੱਜ ਸਵੇਰ ਤੋਂ ਇੱਕ faridkot ਦੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ ਵਾਇਰਲ ਹੋ ਰਹੀ ਹੈ ਵੀ faridkot ਦੇ ਘੱਟ ਤੋਂ ਘੱਟ 1000 ਵਿਅਕਤੀਆਂ ਨੂੰ ਲੱਖਾਂ ਰੁਪਏ ਦਾ 5 ਦੇ ਕਰੀਬ ਕੰਪਨੀਆਂ ਜੋ ਚੂਨਾ ਲਾ ਕੇ ਫਰੋਡ ਭੱਜ ਚੁੱਕੀਆਂ। ਉਹ ਕੰਪਨੀਆਂ ਕਿਹੜੀਆਂ, ਕਿਵੇਂ ਉਹਨਾਂ ਨੂੰ ਨੌਜਵਾਨਾਂ ਨੂੰ ਆਪਦੇ ਝਾਂਸੇ 'ਚ ਲੈ ਕੇ ਉਹਨਾਂ ਨੇ ਠੱਗਿਆ, ਉਸੇ ਸਾਰੇ ਨੂੰ ਲੈ ਕੇ faridkot ਦਾ ਇੱਕ ਨੌਜਵਾਨ ਹੈਗਾ, ਹੋਰ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦਾ ਹੈ ਕਿਉਂਕਿ ਉਹ ਇਸ ਕੰਪਨੀਆਂ ਦੇ ਝਾਂਸੇ 'ਚ ਆ ਕੇ ਲੱਖਾਂ ਰੁਪਈਆ ਬਰਬਾਦ ਕਰ ਚੁੱਕਿਆ ਆਪਣਾ, ਤੇ ਹੋਰ ਲੋਕਾਂ ਨੂੰ ਉਹ ਜਾਗਰੂਕ ਕਰਨਾ ਚਾਹੁੰਦਾ। ਆਪਣੇ ਸਟੂਡੀਓ 'ਚ ਪਹੁੰਚਿਆ ਹੋਇਆ ਉਹ ਨੌਜਵਾਨ, ਗੱਲਬਾਤ ਜ਼ਰੂਰ ਕਰਾਂਗੇ ਉਹਦੇ ਨਾਲ, ਪੁੱਛਾਂਗੇ ਵੀ ਇਹ ਕੰਪਨੀਆਂ ਕਿਵੇਂ ਠੱਗੀ ਮਾਰਦੀਆਂ, ਕੀ ਇਹਨਾਂ ਦਾ ਝਾਂਸਾ ਰਹਿੰਦਾ, ਕਿਵੇਂ ਆਪਦੇ ਬਹਿਕਾਵੇ ਦੇ ਵਿੱਚ ਲੈਂਦੀਆਂ, ਗੱਲਾਂ ਬਾਤਾਂ 'ਚ ਕਰਕੇ। ਦੱਸਣਯੋਗ ਹੈ ਵੀ ਇਹਨਾਂ ਦੇ ਮੁਤਾਬਕ ਦੱਸਿਆ ਇਹਨਾਂ ਨੇ ਵੀ ਹੁਣ ਤੱਕ ਅਨੇਕਾਂ ਕੰਪਨੀਆਂ ਦੇ ਫੋਨ ਇਹਨਾਂ ਨੂੰ ਲਗਾਤਾਰ ਆ ਰਹੇ ਆ ਤੇ ਲਗਾਤਾਰ ਆਪਦੇ ਝਾਂਸੇ 'ਚ ਲੈਣ ਦੀ ਹਜੇ ਵੀ ਨੌਜਵਾਨਾਂ ਨੂੰ ਕੋਸ਼ਿਸ਼ ਕਰ ਰਹੀਆਂ। ਇਸੇ ਕਰਕੇ ਨੌਜਵਾਨ ਦਾ ਇਹ ਕਹਿਣਾ ਸੀ ਵੀ ਆਪਾਂ ਹੋਰ ਲੋਕਾਂ ਨੂੰ ਜਾਗਰੂਕ ਕਰ ਦਈਏ ਵੀ ਇਹਨਾਂ ਦੇ ਝਾਂਸੇ 'ਚ ਨਾ ਪਾਉ, ਅੜਿੱਕੇ 'ਚ ਆਉਣ ਤੇ ਆਪਦੇ ਪੈਸਿਆਂ ਦਾ ਉਹਨਾਂ ਦਾ ਬਚਾਅ ਹੋ ਸਕੇ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਂ ਜੀ ਅਨਮੋਲ ਢਿੰਗੜਾ।
ਕੀ ਗੱਲ ਕੀ ਹੋਈ ਹੈ ਜੀ? ਕਿਵੇਂ ਇਹ ਕੰਪਨੀਆਂ ਝਾਂਸੇ 'ਚ ਲੈਂਦੀਆਂ ਤੇ ਕਿਵੇਂ ਤੁਹਾਡੇ ਨਾਲ ਕਿੰਨੀ ਕੁ ਠੱਗੀ ਹੋਈ ਹੈ?
ਜੀ, ਮੇਰੇ ਕੋਲ WhatsApp 'ਤੇ ਕੁਛ ਗਰੁੱਪ ਸੀਗਾ ਆਪਦੇ ਯਾਰਾਂ ਦੋਸਤਾਂ ਦੇ, ਉਹਦੇ 'ਚ ਮੈਨੂੰ ਮੈਸੇਜ ਕਿਸੇ ਯਾਰ ਦੋਸਤ ਨੇ ਪਾਇਆ ਸੀਗਾ ਕਿ ਇਹ ਐਪਲੀਕੇਸ਼ਨ ਡਾਊਨਲੋਡ ਕਰੋ ਅਤੇ ਇੰਨੇ ਪੈਸੇ ਇਹਦੇ 'ਚ ਆਪਾਂ ਨੂੰ ਪਾਉਣੇ ਪੈਂਦੇ ਹੈਗੇ। ਮਿਨੀਮਮ ਅਮਾਊਂਟ ਸੀ ਉਹਦੀ ਕੋਈ 6000 ਰੁਪਈਆ। ਮੈਂ ਅਤੇ ਮੇਰੇ ਇੱਕ ਖਾਸ ਮਿੱਤਰ ਨੇ ਉਹਦੇ ਵਿੱਚ ਅਸੀਂ 10,000 ਰੁਪਈਆ ਦੋਵਾਂ ਨੇ ਇਨਵੈਸਟ ਕੀਤਾ। ਜਦੋਂ ਅਸੀਂ 10,000 ਇਨਵੈਸਟ ਕੀਤਾ, ਸਾਨੂੰ ਡੇਲੀ ਦਾ ਕੋਈ 400 ਰੁਪਈਆ ਆ ਰਿਹਾ ਸੀ ਉਹਦੇ 'ਚੋਂ, ਅਤੇ ਅਸੀਂ ਕਢਵਾ ਲੈਂਦੇ ਸੀ ਥੋੜ੍ਹੀ ਦੇਰ ਬਾਅਦ। ਫਿਰ ਸਾਨੂੰ ਥੋੜ੍ਹਾ ਲਾਲਚ ਜਾਗ ਗਿਆ ਅਤੇ ਅਸੀਂ ਥੋੜ੍ਹੇ ਹੋਰ ਪੈਸੇ ਉਹਦੇ 'ਚ ਇਨਵੈਸਟ ਕੀਤੇ। ਜਦੋਂ ਅਸੀਂ ਜ਼ਿਆਦਾ ਪੈਸੇ ਇਨਵੈਸਟ ਕੀਤੇ, ਪੈਸੇ ਆ ਰਹੇ ਸੀਗੇ ਪਰ ਉਹ ਕਢਵਾਏ ਨਹੀਂ ਜਾ ਰਹੇ ਸੀਗੇ, ਅਤੇ ਉਸ ਦੇ ਨਾਲ ਦੀਆਂ ਹੀ ਚਾਰ ਐਪਲੀਕੇਸ਼ਨਾਂ ਹੋਰ ਆ ਗਈਆਂ ਉਸੇ ਟਾਈਮ ਹੀ। ਅਸੀਂ ਉਹਨਾਂ 'ਚ ਵੀ ਪੈਸੇ ਲਾਏ, ਕਿਸੇ 'ਚ 5000 ਲਾ ਤਾ, ਕਿਸੇ 3000 ਲਾ ਤਾ, ਕਿਸੇ 'ਚ ਕੁਛ ਲਾ ਤਾ। ਉਹਨਾਂ ਐਪਲੀਕੇਸ਼ਨਾਂ 'ਚ ਉਹਨਾਂ ਲਿਖਿਆ ਹੁੰਦਾ ਸੀ ਕਿ ਇਹ ਜਹਾਜ਼ਾਂ ਦੀ ਕੰਪਨੀ ਹੈ, ਇਹ ਫਲਾਣੇ ਕੰਪਨੀ ਹੈ, ਕੰਬਲਾਂ ਦੀ ਕੰਪਨੀ ਹੈ, ਤੁਸੀਂ ਇਨਵੈਸਟ ਕਰੋ ਅਤੇ ਅਸੀਂ ਤੁਹਾਨੂੰ ਦਿਆਂਗੇ ਫਾਇਦਾ। ਉਹਨਾਂ ਦਾ ਇੱਕ ਕੇਅਰ ਨੰਬਰ ਹੁੰਦਾ ਸੀ ਜਿਹੜਾ ਕਿ ਟੈਲੀਗ੍ਰਾਮ 'ਚ ਖੁੱਲ੍ਹਦਾ ਸੀਗਾ, ਅਤੇ ਅਸੀਂ ਉੱਥੇ ਮੈਸੇਜ ਸਿੱਟ ਦਿੰਦੇ ਸੀ ਕਿ ਹਾਂ, ਅਸੀਂ ਇੰਨੇ ਪੈਸੇ ਇਨਵੈਸਟ ਕਰਨੇ, ਉੱਧਰੋਂ ਸਾਨੂੰ ਮੈਸੇਜ ਦਾ ਜਵਾਬ ਆ ਜਾਂਦਾ ਸੀਗਾ। ਅਸੀਂ ਉਵੇਂ ਕਰਦੇ ਰਹੇ। ਜਦੋਂ ਅਸੀਂ ਕਰਦੇ ਰਹੇ ਅਤੇ ਡੇਲੀ ਵਾਂਗੂ ਸਾਨੂੰ ਪੈਸੇ ਆ ਰਹੇ ਸੀਗੇ, ਪਰ ਹਾਂਜੀ, ਉਹ ਪਰ ਵਿਡਰਾ ਨਹੀਂ ਹੋ ਰਹੇ ਸੀਗੇ।
ਇਹ ਰਿਪਲਾਈ ਡੇਲੀ ਦੇ ਦਿੰਦੇ ਸੀ ਉਹ?
ਅਤੇ ਚਲੋ ਅਸੀਂ ਸੋਚਿਆ ਵੀ ਚਲੋ ਇਕੱਠਾ ਜਦੋਂ ਕੋਈ 10-20 ਹਜ਼ਾਰ ਰੁਪਈਆ ਬਣ ਜੂਗਾ, ਅਸੀਂ ਉਦੋਂ ਵਿਡਰਾ ਕਰ ਲਿਆ ਕਰਾਂਗੇ। ਅਤੇ ਉਹ ਬਣ ਰਿਹਾ ਸੀਗਾ, ਅਤੇ ਇੱਕ ਦਿਨ ਕੀ ਹੋਇਆ, ਸਾਨੂੰ ਕੰਪਨੀ ਵੱਲੋਂ ਮੇਲ ਆਈ ਕਿ ਬਈ ਅਸੀਂ ਇੰਨੀ ਤਰੀਕ ਨੂੰ ਇੰਨੀ ਤਰੀਕ ਤੱਕ ਅਸੀਂ ਐਪਲੀਕੇਸ਼ਨ ਬੰਦ ਕਰ ਰਹੇ ਹੈਗੇ ਹਾਂ, ਅਤੇ ਜੇ ਤੁਸੀਂ 5000 ਰੁਪਈਆ ਇਨਵੈਸਟ ਕਰਾਂਗੇ, ਅਸੀਂ ਉਹਦਾ ਤੁਹਾਨੂੰ 50,000 ਦੇਵਾਂਗੇ 3 ਦਿਨਾਂ ਬਾਅਦ। ਅਸੀਂ ਬੜੇ ਹੈਰਾਨ ਹੋਏ ਅਤੇ ਅਸੀਂ ਉਹਦੇ 'ਚ ਕੁਛ ਕੁ ਅਸੀਂ ਯਾਰ ਦੋਸਤ ਇਕੱਠੇ ਹੋ ਕੇ ਅਸੀਂ 5-5 ਹਜ਼ਾਰ ਇਨਵੈਸਟ ਕਰਤੀ, ਵੱਡੀ ਰਕਮ, ਤਾਂ ਕਿ ਸਾਨੂੰ ਚਲੋ ਜ਼ਿਆਦਾ ਰਕਮ ਆਊਗੀ। ਅਤੇ ਜਦੋਂ ਅਸੀਂ ਇਨਵੈਸਟ ਕਰਤੀ ਅਤੇ 3 ਦਿਨਾਂ ਬਾਅਦ ਉਹ ਜਿਹੜੀ ਸਾਈਟ ਸੀ ਉਹ ਬੰਦ ਹੋ ਗਈ ਐਪਲੀਕੇਸ਼ਨ ਦੀ, ਅਤੇ ਸਾਡੇ ਸਾਰੇ ਪੈਸੇ ਉਹਦੇ ਵਿੱਚ ਫਸ ਗਏ। ਅਤੇ ਜਿਹੜੀਆਂ ਹੋਰ ਸੀਗੀਆਂ ਐਪਲੀਕੇਸ਼ਨ, ਉਹਨਾਂ 'ਚ ਵੀ ਬਿਲਕੁਲ ਸੇਮ ਐਵੇਂ ਹੀ ਹੋਇਆ, ਉਹ ਪੈਸੇ ਫਸੇ ਹੀ ਰਹਿ ਗਏ ਅਤੇ ਨਿਕਲੇ ਹੀ ਨਹੀਂ ਗਏ ਉਹ ਪੈਸੇ।
ਨਹੀਂ, ਇੱਕ ਕੰਪਨੀ ਦਾ ਤੁਹਾਨੂੰ ਮੈਸੇਜ ਆਉਂਦਾ ਹੈ, ਉਹਦੇ ਨਾਲ ਤੁਸੀਂ ਜੁੜ ਜਾਂਦੇ ਆ, ਉਹਦੇ ਨਾਲ 300, 400, 500, 1000 ਜਿੰਨਾ ਵੀ ਇਨਵੈਸਟ ਕਰ ਦਿੰਦੇ ਆ।
ਹਾਂਜੀ, ਉਹਦੇ ਜੀ
ਬਾਕੀ ਚਾਰ ਕੰਪਨੀਆਂ ਦੇ ਨਾਲ ਕਿਵੇਂ ਜੁੜ ਗਏ? ਕਿ ਆਪਣੇ ਆਪ ਹੀ ਇਹਨਾਂ ਦਾ ਇੱਕ ਜਾਲ ਹੈ?
ਉਹ ਜੀ ਬਸ ਜਾਲ ਹੀ ਸੀਗਾ ਇੱਕ। ਉਹ ਸਾਨੂੰ ਮੈਸੇਜ ਆਉਣ ਲੱਗ ਗਏ ਗਰੁੱਪ 'ਚ ਕਿ ਹਾਂਜੀ ਆਹ ਵੀ ਕੰਪਨੀ ਹੈਗੀ ਆ। ਅਸੀਂ ਉਵੇਂ ਉਹ ਡਾਊਨਲੋਡ ਕਰ ਲੈਂਦੇ ਸੀ ਪਲੇ ਸਟੋਰ ਤੋਂ ਜਾਂ ਗੂਗਲ ਤੋਂ। ਜੋ ਅਸੀਂ ਡਾਊਨਲੋਡ ਕਰ ਲੈਂਦੇ ਸੀਗੇ, ਉੱਥੇ ਲਿਖਿਆ ਆ ਜਾਂਦਾ ਸੀ ਵੀ ਇੰਨੇ ਪੈਸੇ ਤੁਸੀਂ ਇਨਵੈਸਟ ਕਰੋ ਘੱਟੋ ਘੱਟ। ਅਸੀਂ ਉਵੇਂ ਹੀ ਕਰਨ ਲੱਗ ਗਏ।
ਪਰਿਵਾਰ ਦੇ ਹੋਰ ਮੈਂਬਰਾਂ ਦੇ ਪੈਸੇ ਵੀ ਲਾਏ ਸੀਗੇ, ਕੋਈ ਯਾਰਾਂ ਦੋਸਤਾਂ ਦੇ ਵੀ ਲੱਗੇ ਸੀ?
ਮੈਂ ਆਪਦੀ ਸਿਸਟਰ ਇਨ ਲਾਅ ਦਾ ਲਗਭਗ 11,000 ਲਵਾਇਆ ਸੀਗਾ। ਮੇਰੇ ਮਦਰ, ਬ੍ਰਦਰ ਅਤੇ ਮੇਰੀ ਆਪਣੀ ਵਾਈਫ ਦਾ ਵੀ ਮੈਂ ਕਾਫੀ ਪੈਸੇ ਲਵਾਏ ਸੀਗੇ ਉਹਦੇ ਵਿੱਚ, ਅਤੇ ਉਹਨਾਂ ਦੇ ਵੀ ਐਂ ਸੀਗਾ ਕਿ ਪੈਸੇ ਤਾਂ ਆ ਰਹੇ ਸੀਗੇ ਪਰ ਵਿਡਰੋ ਨਹੀਂ ਹੋ ਰਹੇ ਸੀਗੇ।
ਫਿਰ ਗੱਲਬਾਤ ਨਹੀਂ ਹੋਈ ਕਿਸੇ ਨਾਲ ਵੀ ਕਾਹਤੋਂ ਨਹੀਂ ਵਿਡਰਾਲ ਹੋ ਰਹੇ, ਨਿਕਲਦੇ ਕਿਉਂ ਨਹੀਂ ਪਏ?
ਜਦੋਂ ਜਦੋਂ ਮੈਂ ਬਹੁਤ ਕੋਸ਼ਿਸ਼ ਕੀਤੀ ਸੀ ਗੱਲਬਾਤ ਕਰਨ ਦੀ, ਮੈਂ ਟੈਲੀਗ੍ਰਾਮ 'ਚ ਮੈਸੇਜ ਪਾਏ, ਉਹ ਮੈਸੇਜ ਸੀਨ ਹੋ ਜਾਂਦੇ ਸੀ ਪਰ ਉਹਨਾਂ ਦਾ ਕੋਈ ਜਵਾਬ ਬਿਲਕੁਲ ਹੀ ਨਹੀਂ ਆਉਂਦਾ ਸੀਗਾ। ਅਤੇ ਇਹ ਕਾਫੀ ਦਿਨ ਅਸੀਂ ਉਹ ਟਰਾਈ ਕੀਤੀ ਪਰ ਕੋਈ ਜਵਾਬ ਹੀ ਨਹੀਂ ਆਇਆ, ਅਤੇ ਫਿਰ ਐਂਡ 'ਤੇ ਉਹ ਸਾਰੀ ਐਪ ਹੀ ਚੱਕੀ ਗਈ ਸੀ ਉਹਨਾਂ ਦੀ।
ਗੂਗਲ ਤੇ ਕੋਈ ਸਰਚ ਕਰਕੇ ਨਹੀਂ ਦੇਖਿਆ ਵੀ ਇਹ ਕੰਪਨੀਆਂ ਕਿਹੜੀਆਂ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਕਿ ਉਹਨਾਂ ਧਿਆਨ ਹੀ ਨਹੀਂ, ਟਾਈਮ ਹੀ ਨਹੀਂ ਲੱਗਾ ਉਹਨਾਂ ਨੂੰ?
ਗੂਗਲ 'ਤੇ ਅਸੀਂ ਕੀਤਾ ਸੀਗਾ, ਉੱਥੇ ਸਾਰੀ ਇਹਨਾਂ ਦੀ ਫੇਕ ID ਬਣਾਈ ਹੋਈ ਸੀਗੀ ਉਹਨਾਂ ਨੇ, ਅਤੇ ਉਹ ਨਿਕਲਿਆ ਕੁਛ ਵੀ ਨਹੀਂ ਉਹਦੇ ਵਿੱਚੋਂ ਜੋ ਕਿ ਉੱਥੇ ਲਿਖਿਆ ਸੀਗਾ।
ਅਤੇ ਇਹਦੇ ਵਿੱਚ ਜ਼ਿੰਮੇਵਾਰ ਤਾਂ ਗੂਗਲ ਵੀ ਹੈਗਾ, ਵੀ ਸਰਕਾਰ ਨੂੰ ਚਾਹੀਦਾ ਸੀਗਾ ਕਿ ਇਸ ਤਰ੍ਹਾਂ ਦੀ ਕੋਈ ਕੰਪਨੀ ਹੈ ਜਿਹੜੀ ਗੂਗਲ 'ਤੇ ਆਵੇ ਨਾ। ਅਤੇ ਹੁਣ ਅਸੀਂ ਬਹੁਤ ਕੋਸ਼ਿਸ਼ ਕੀਤੀ ਹੈਗੀ ਆ ਵੀ ਸਾਡੇ ਸਾਰੇ ਪੈਸੇ ਤਕਰੀਬਨ ਮਿੱਟੀ ਹੀ ਹੋ ਗਏ ਆ।
ਕਿੰਨੇ ਕੁ ਪੈਸੇ ਆ ਤੇ faridkot ਦੇ ਤੁਹਾਨੂੰ ਲੱਗਦਾ ਕਿੰਨੇ ਕੁ ਨੌਜਵਾਨ ਹੋਣਗੇ ਇਹਦੇ ਨਾਲ ਜੁੜੇ ਹੋਏ?
ਲਗਭਗ ਮੇਰੀ ਨਿਗਾਹ 'ਚ ਸਾਡੇ WhatsApp 'ਤੇ 10 ਗਰੁੱਪ ਸੀਗੇ, ਹਰੇਕ ਗਰੁੱਪ 'ਚ 300 400 ਜਣਾ ਹੈਗਾ ਸੀਗਾ। ਅਤੇ ਇਹ ਤਾਂ ਇਕੱਲਾ faridkot ਦੀ ਗੱਲ ਹੈ, ਅਤੇ ਬਹੁਤ ਇਹ ਰੇਅਰ ਲੋਕਾਂ ਨੂੰ ਪਤਾ ਹੈਗਾ ਕਿ ਆਲ ਪੰਜਾਬ 'ਚ ਗਰੁੱਪ ਚੱਲਦੇ ਪਏ ਸੀਗੇ। ਅਤੇ ਇਹ ਉੱਥੇ ਬਹੁਤ ਸਾਡੇ faridkot ਦੇ ਮੈਨੂੰ ਬਹੁਤ ਸੁਣਨ 'ਚ ਆਇਆ ਹੈਗਾ ਆੜ੍ਹਤੀਆਂ ਨੇ ਕਾਫੀ ਲੱਖਾਂ ਰੁਪਈਏ ਲਾਏ ਸੀਗੇ ਅਤੇ ਉਹ ਸਾਰੇ ਫਸੇ ਹੋਏ ਆ ਉਹਨਾਂ ਦੇ।
ਇੰਡੀਆ ਲੈਵਲ ਦੀਆਂ ਕੰਪਨੀਆਂ ਸੀ ਕਿ ਲੋਕਲ ਲੈਵਲ ਦੀਆਂ ਚੱਲ?
ਇਹ ਜੀ ਇੰਡੀਆ ਨਹੀਂ ਨਾ ਜੀ, ਇਹ ਇੰਡੀਆ ਲੈਵਲ ਦੀ ਕੰਪਨੀ ਸੀਗੀ ਇਹ, ਅਤੇ ਉਹਨਾਂ ਨੇ ਵੀ ਆਲ ਇੰਡੀਆ ਲੈਵਲ 'ਚ ਹੀ ਉਹਨਾਂ ਨੇ ਇਨਵੈਸਟ ਕੀਤਾ ਹੋਇਆ ਸੀ, ਅਤੇ ਲੋਕ ਪੰਜਾਬ ਦੇ ਜਾਂ ਬਾਹਰਲੀਆਂ ਸਟੇਟਾਂ ਦੇ ਵੀ ਇਹਦੇ 'ਚ ਕਰ ਰਹੇ ਸੀ ਇਨਵੈਸਟ। ਉਹ ਸਾਨੂੰ ਬਕਾਇਦਾ ਸਕਰੀਨਸ਼ੋਟ ਭੇਜਦੇ ਸੀ, ਆਹ ਦੇਖੋ 10 ਲੱਖ ਰੁਪਈਆ ਅੱਜ ਕਿਸੇ ਨੇ ਪਾਇਆ ਹੈਗਾ, ਅੱਜ 5 ਲੱਖ ਰੁਪਈਆ ਪਾਇਆ ਕਿਸੇ ਨੇ। ਅਸੀਂ ਉਹ ਵੇਖ ਕੇ ਸਾਨੂੰ ਜੋਸ਼ ਆ ਜਾਂਦਾ ਸੀਗਾ ਕਿ ਚੱਲ ਵੀ ਪੈਸੇ ਤਾਂ ਬਣਦੇ ਪਏ ਹੈਗੇ ਆ, ਚਲੋ ਅੱਜ ਨਹੀਂ ਤਾਂ ਕੱਲ੍ਹ ਨੂੰ ਨਿਕਲ ਜਾਣਗੇ। ਪਰ ਅਸੀਂ ਇਹ ਨਹੀਂ ਸੋਚਿਆ ਸੀਗਾ ਕਿ ਇਸ ਤਰ੍ਹਾਂ ਅਸੀਂ ਠੱਗੀ ਦਾ ਸ਼ਿਕਾਰ ਹੋ ਜਾਂਗੇ।
ਕਿੰਨਾ ਕੁ ਪੈਸਾ ਲੱਗਦਾ ਤੁਹਾਡੇ ਹਿਸਾਬ ਨਾਲ? ਕਿੰਨਾ ਕੁ ਪੈਸਾ, ਮਤਲਬ ਕੁਝ ਹਫ਼ਤਿਆਂ ਦੀ ਗੱਲ ਹੀ ਹੈ, ਹਫ਼ਤਿਆਂ ਦੇ ਵਿੱਚ ਹੀ ਇਹ ਮਤਲਬ ਹੋ ਗਿਆ ਧੋਖਾ ਇਹ?
ਹਾਂਜੀ, ਇਹ ਜੀ ਕੰਪਨੀਆਂ ਆਈਆਂ ਨੂੰ ਤਾਂ ਤਕਰੀਬਨ ਜੀ 7-8 ਮਹੀਨੇ ਹੋ ਗਏ ਸੀਗੇ, ਪਰ ਹੁਣ ਜਿਨ੍ਹਾਂ ਨੇ ਤਾਂ ਉਹਨਾਂ ਟਾਈਮ 'ਚ ਕੋਈ ਪੈਸੇ ਬਣਾ ਲਏ ਉਹਨਾਂ ਤਾਂ ਬਣਾ ਲਏ, ਉਹ ਜਿਹੜੀਆਂ ਨਵੀਆਂ ਮੱਛੀਆਂ ਉਹਦੇ 'ਚ ਫਸ ਗਈਆਂ ਉਹ ਰਹਿ ਗਈਆਂ ਉਹਦੇ ਵਿੱਚ, ਉਹ ਨਹੀਂ ਪੈਸੇ ਬਣਾ ਸਕੀਆਂ।
ਕੋਈ ਪ੍ਰੋਸੈਸ ਕੀ ਰਹਿੰਦਾ ਇਹਦਾ? ਕੀ ਮਤਲਬ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਤੁਹਾਡੇ ਪੈਸੇ ਡਬਲ ਹੋ ਰਹੇ ਆ ਜਾਂ ਤਿੰਨ ਗੁਣਾ ਹੋ ਰਹੇ ਆ? ਕੋਈ ਲੱਗਦਾ ਉਹਦੇ ਉੱਤੇ ਆਉਂਦਾ ਕੋਈ ਆਨਲਾਈਨ ਟ੍ਰਾਂਜੈਕਸ਼ਨ ਦਾ?
ਹਾਂਜੀ, ਜਦੋਂ ਅਸੀਂ ਪੈਸੇ ਪਾਉਂਦੇ ਸੀਗੇ ਅਤੇ ਉਹ ਡੇਲੀ ਉੱਥੇ 400 ਰੁਪਇਆ ਪਲੱਸ ਹੋ ਜਾਂਦਾ ਸੀ ਉਹਦੇ ਵਿੱਚ, ਅਤੇ ਅਸੀਂ ਵੇਖ ਲੈਂਦੇ ਸੀ ਕਿ ਬਈ ਅਸੀਂ ਜੇ 10,000 ਰੁਪਇਆ ਪਾਇਆ ਹੈਗਾ, ਉਹ ਅਗਲੇ ਦਿਨ 10,400 ਹੋ ਜਾਂਦਾ ਸੀ, ਫਿਰ ਉਸ ਤੋਂ ਅਗਲੇ ਦਿਨ 10,800, ਇਸ ਤਰੀਕੇ ਨਾਲ ਹੋ ਰਿਹਾ ਸੀਗਾ ਉਹ। ਅਤੇ ਉਹਦੇ ਵਿੱਚ ਇੱਕ ਸੀਗਾ ਬਿਟ ਪ੍ਰੋ ਨਾਮ ਦੀ ਵੀ ਇੱਕ ਐਪ ਸੀਗੀ, ਅਤੇ ਉਹਦੇ ਵਿੱਚ FD ਹੋ ਜਾਂਦੀ ਸੀ। ਉਹ ਸੀਗਾ ਕਿ 10,000 ਦੀ ਜੇ ਆਪਾਂ FD ਕਰਾਉਂਦੇ ਹਾਂ ਤਾਂ ਮਹੀਨੇ ਬਾਅਦ ਆਪਾਂ ਨੂੰ 80,000 ਰੁਪਇਆ ਮਿਲਦਾ ਉਹਦਾ।
ਜਿਹੜੇ ਪੈਸੇ ਪਾਉਂਦੇ ਸੀਗੇ ਉਹਦਾ ਪ੍ਰੋਸੈਸ ਕੀ ਰਹਿੰਦਾ ਸੀਗਾ?
ਔਨਲਾਈਨ, ਹਾਂਜੀ, ਔਨਲਾਈਨ ਆਪਾਂ ਪੇਟੀਐਮ ਤੋਂ ਆਪਾਂ ਪੈਸੇ ਪਾ ਸਕਦੇ ਸੀਗੇ, ਤਾਂ ਇਸ ਤਰੀਕੇ ਨਾਲ ਪੈਸੇ ਪੈ ਜਾਂਦੇ ਸੀਗੇ ਅਤੇ ਆਪੇ ਡਬਲ ਹੁੰਦੇ ਰਹਿੰਦੇ ਸੀਗੇ।
ਅਕਾਊਂਟ ਤੇ ਕਿ ਗੂਗਲ ਪੇ ਵਗੈਰਾ ਹੀ ਆ?
ਸਾਡੇ ਨਿਕਲੇ ਤਾਂ ਹੈ ਪੈਸੇ, ਪਰ ਐਂਡ 'ਤੇ ਸਾਨੂੰ ਘਾਟਾ ਹੀ ਪਿਆ ਹੈਗਾ।
ਪੂਰੇ ਹੋਏ ਆ ਕੁਛ ਕਿ ਕਾਫੀ ਵਾਰ ਜ਼ਿਆਦਾ ਘਾਟਾ ਪੈ ਗਿਆ?
ਜੀ ਬਸ ਕਹਿ ਲਓ ਵੀ ਘਾਟਾ ਪਿਆ ਹੀ ਆ, ਪੂਰੇ ਨਾ ਹੋਣ ਦੀ ਕਗਾਰ 'ਤੇ ਸੀਗੇ।
ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਨਾ ਜੇ ਆਪਾਂ ਕਹੀਏ ਕਿਸੇ ਦਾ ਫਾਇਦਾ ਤਾਂ ਨੁਕਸਾਨ ਵੀ ਬਹੁਤ ਵੱਡਾ ਹੈ ਇਹਦੇ ਤੇ, ਹਨਾ? ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ? ਤੁਹਾਡੇ ਨਾਲ ਤਾਂ ਹੋ ਗਈ ਲੁੱਟ ਜਿਹੜੀ ਹੋਣੀ ਸੀ, ਕੋਈ ਗੱਲਬਾਤ ਹੋ ਰਹੀ ਹੈ ਕਿਸੇ ਕੰਪਨੀ ਨਾਲ ਹੁਣ?
ਨਾ ਜੀ, ਹੁਣ ਬਸ ਮੈਸੇਜ ਆ ਰਹੇ ਹੈਗੇ ਵੀ ਤੁਸੀਂ ਇਹ ਐਪ ਡਾਊਨਲੋਡ ਕਰੋ ਅਤੇ ਇਹਦਾ ਸ਼ੁਰੂਆਤੀ ਰੇਟ 400 ਹੈ, ਇਸ ਤੋਂ ਬਾਅਦ ਅਸੀਂ 4000 ਨਾਲ ਕਰਾਂਗੇ, ਪਰ ਹੁਣ ਅਸੀਂ ਖਹਿੜਾ ਛੱਡਤਾ ਹੈਗਾ। ਅਤੇ ਮੈਂ ਹੁਣ ਹੋਰ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਕਿ ਸਕਸੈਸ ਦਾ ਕੋਈ ਸ਼ੋਰਟਕੱਟ ਨਹੀਂ ਹੁੰਦਾ। ਜੇ ਆਪਾਂ ਸੋਚੀਏ ਕਿ ਆਪਾਂ ਘੱਟ ਪੈਸੇ ਲਾ ਕੇ ਮੁਨਾਫਾ ਵੱਧ ਕਮਾ ਲਾਂਗੇ, ਇਹੋ ਜਿਹਾ ਕੁਛ ਨਹੀਂ ਹੈਗਾ। ਇਹ ਕੰਪਨੀਆਂ ਪਹਿਲੇ ਤਾਂ ਥੋੜ੍ਹਾ ਬਹੁਤਾ ਮੁਨਾਫਾ ਦੇ ਦਿੰਦੀਆਂ ਹੈਗੀਆਂ ਤਾਂ ਕਿ ਲੋਕ ਜਾਲ 'ਚ ਫਸ ਜਾਣ। ਹੋ ਸਕਦਾ ਵੀ 100 'ਚੋਂ ਇਹ 20 ਬੰਦਿਆਂ ਨੂੰ ਪੈਸੇ ਡਬਲ ਦੇ ਵੀ ਦੇਣ, ਪਰ ਜਿਹੜੇ 80 ਹੁੰਦੇ ਆ ਉਹ ਜਾਲ 'ਚ ਫਸ ਜਾਂਦੇ ਹੈਗੇ ਆ ਅਤੇ ਫਿਰ ਉਹਨਾਂ ਦੇ ਪੈਸੇ ਲਮਕ ਜਾਂਦੇ ਹੈਗੇ ਆ ਅਤੇ ਫਿਰ ਉਹ ਘਾਟੇ 'ਚ ਹੀ ਜਾਂਦੇ ਹੈਗੇ ਆ।
ਬਹੁਤ ਬਹੁਤ ਸ਼ੁਕਰੀਆ। ਇਹ ਸੀ faridkot ਦੇ ਉਹ ਨੌਜਵਾਨ ਜਿਨ੍ਹਾਂ ਨੇ ਖੁੱਲ੍ਹ ਕੇ ਦੱਸਿਆ ਵੀ ਜੋ ਸੋਸ਼ਲ ਮੀਡੀਆ ਤੇ ਐਪਸ ਚੱਲ ਰਹੀਆਂ, ਜਿਨ੍ਹਾਂ 'ਚ ਡਬਲ ਪੈਸੇ ਜਾਂ ਤਿੰਨ ਗੁਣਾ ਪੈਸੇ ਕਰਨ ਦੇ ਜੋ ਝਾਂਸੇ ਦਿੱਤੇ ਜਾਂਦੇ ਆ, ਨੌਜਵਾਨ ਖਾਸ ਕਰਕੇ ਬਜ਼ੁਰਗ ਤੇ ਖਾਸ ਕਰਕੇ ਔਰਤਾਂ ਬਚ ਕੇ ਰਹਿਣ, ਧੋਖਾ ਕਿਸੇ ਵੀ ਸਮੇਂ ਹੋ ਸਕਦਾ ਹੈ।